ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਹਰਜਿੰਦਰ ਸਿੰਘ ਕੇਸਰ ਸਿੰਘ ਵਾਲੀਆ ਇੱਕ ਬਹੁਤ ਹੀ ਪਿਆਰੀ ਰਚਨਾ ਲੈ ਕੇ ਆਇਆ, ਜੋ ਲਿਖੀ ਹੈ ਭੈਣ ਕਰਮਜੀਤ ਕੌਰ ਕਿੱਕਰ ਖੇੜਾ ਅਬੋਹਰ ਜੀ ਨੇ। ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਭੈਣ ਨੇ। ਮਹਿਕ। ਮੈਂ ਤੇਰੀ ਰੂਹ ਦੀ ਗਵਾਚੀ ਮਹਿਕ ਹਾਂ, ਮੈਂ ਤੇਰੀ ਰੂਹ ਦੀ ਗਵਾਚੀ ਮਹਿਕ ਹਾਂ, ਇੱਧਰ ਉੱਧਰ ਨਾ ਭਾਲ ਮੈਨੂੰ। ਗਮਾਂ ਦੇ ਹਿਚਕੋਲਿਆਂ 'ਚ ਗੰਦਲ ਜਾਵਾਂਗੀ, ਗਮਾਂ ਦੇ ਹਿਚਕੋਲਿਆਂ 'ਚ ਗੰਦਲ ਜਾਵਾਂਗੀ, ਤੂੰ ਇੰਨਾ ਨਾ ਖੰਗਾਲ ਮੈਨੂੰ। ਦੁਨੀਆ ਦੇ ਧੋਖਿਆਂ 'ਚ ਮੈਂ ਉਲਝ ਜਾਵਾਂ, ਦੁਨੀਆ ਦੇ ਧੋਖਿਆਂ 'ਚ ਮੈਂ ਉਲਝ ਜਾਵਾਂ, ਪੈ ਜਾਂਦੇ ਨੇ ਵੱਡੇ ਜੰਜਾਲ ਮੈਨੂੰ। ਮੂੰਹ ਦੀ ਮਿੱਠੀ ਬਣ ਖੋਭੇ ਪਿੱਠ ਛੁਰੀਆਂ, ਮੂੰਹ ਦੀ ਮਿੱਠੀ ਬਣ ਖੋਭੇ ਪਿੱਠ ਛੁਰੀਆਂ, ਉਦੋਂ ਲੱਗੇ ਲੋਕਾਈ ਚੰਡਾਲ ਮੈਨੂੰ। ਬਘਿਆੜਾਂ ਦੇ ਮੂੰਹ ਵਾਲੇ ਨੋਚ ਕੇ ਮਾਸ ਮੇਰਾ, ਬਘਿਆੜਾਂ ਦੇ ਮੂੰਹ ਵਾਲੇ ਨੋਚ ਕੇ ਮਾਸ ਮੇਰਾ, ਕਰ ਨਾ ਦੇਣ ਕੰਗਾਰ ਮੈਨੂੰ। ਇੱਕ ਵਾਰ ਜੇ ਵਿਛੜੀ ਤੇ ਲੱਭਣੀ ਮੁਸ਼ਕਲ, ਇੱਕ ਵਾਰ ਜੇ ਵਿਛੜੀ ਤਾਂ ਲੱਭਣੀ ਮੁਸ਼ਕਲ, ਛੇਤੀ ਸੱਜਣਾ ਸੰਭਾਲ ਮੈਨੂੰ, ਛੇਤੀ ਸੱਜਣਾ ਸੰਭਾਲ ਮੈਨੂੰ।